ਹਰ ਕਾਸਟ ਦੇ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਦੇਖਣ ਲਈ ਚੈਨਲ ਨੂੰ subscribe ਕਰੋ। ਅੱਜ ਅਸੀਂ ਲੈ ਕੇ ਆਏ ਹਾਂ Ramgarhia ਪਰਿਵਾਰ ਦੇ ਲੜਕੇ ਦਾ ਰਿਸ਼ਤਾ, ਜਿਸ ਦੀ ਡੇਟ ਆਫ ਬਰਥ 24 ਜਨਵਰੀ 1994 ਹੈ। ਹਾਈਟ 6 ਫੁੱਟ ਹੈ। ਲੜਕੇ ਦੇ ਵਾਲ ਕੱਟੇ ਹੋਏ ਹਨ। ਚੰਗੀ ਪਰਸਨੈਲਿਟੀ ਹੈ। ਕਸਟਮ ਵਿਭਾਗ ਦੇ ਵਿੱਚ ਗੌਰਮੈਂਟ ਜੋਬ ਹੈ ਤੇ ਸੈਲਰੀ 30,000 ਰੁਪਏ ਮਹੀਨਾ ਹੈ। ਬ੍ਰਦਰ ਨਹੀਂ ਹੈ ਤੇ ਭੈਣਾਂ ਮੈਰਿਡ ਹਨ। ਪਿੰਡ ਕੋਹਾੜਾ, ਡਿਸਟ੍ਰਿਕਟ ਲੁਧਿਆਣਾ ਵਿੱਚ ਆਪਣਾ ਘਰ ਹੈ। ਜੇ ਤੁਸੀਂ ਇਸ ਰਿਸ਼ਤੇ ਦੇ ਲਈ ਚਾਹਵਾਨ ਹੋ ਜਾਂ ਇਸ ਰਿਸ਼ਤੇ ਬਾਰੇ ਕੋਈ ਵੀ ਜਾਣਕਾਰੀ ਚਾਹੁੰਦੇ ਹੋ, ਤਾਂ ਸਕਰੀਨ ਦੇ ਉੱਤੇ ਦਿੱਤੇ ਨੰਬਰ ਨਾਲ ਕੰਟੈਕਟ ਕਰੋ। ਜੇ ਤੁਹਾਡਾ ਰਿਸ਼ਤਾ ਹੋ ਜਾਂਦਾ ਹੈ, ਤਾਂ ਦੋਨਾਂ ਹੀ ਪਾਰਟੀਆਂ ਕੋਲੋਂ ਸਾਡੀ ਕੋਈ ਫੀਸ ਨਹੀਂ।